ਦੋਸਤੋ ਕਈ ਵਾਰ ਜ਼ਿੰਦਗੀ ਵਿੱਚ ਅਸੀਂ ਅਜਿਹੇ ਮੋੜ ਤੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਸਾਰਾ ਕੁਝ ਹਨੇਰੇ ਵਿੱਚ ਘਿਰਿਆ ਹੋਇਆ ਮਹਿਸੂਸ ਹੁੰਦਾ ਹੈ ਸਾਡੀਆਂ ਕੋਸ਼ਿਸ਼ਾਂ ਸਾਡੀ ਮਿਹਨਤ ਤੇ ਸਾਡੀਆਂ ਖਵਾਇਸ਼ਾਂ ਸਭ ਕੁਝ ਬੇਕਾਰ ਜਾ ਜਾਪਦਾ ਹੈ ਪਰ ਕੀ ਇਹ ਸਾਰੀ ਸਥਿਤੀ ਸਿਰਫ ਇਤਫਾਕ ਹੁੰਦੀ ਹੈ ਜਾਂ ਫਿਰ ਸਾਡੇ ਧੀਰਜ ਤੇ ਰੱਬ ਉੱਪਰ ਵਿਸ਼ਵਾਸ ਦੀ ਅਸਲੀ ਪਰਖ ਸਿਆਣੇ ਕਹਿੰਦੇ ਨੇ ਕਿ ਰੱਬ ਕਦੇ ਵੀ ਆਪਣਾ ਦਰਵਾਜ਼ਾ ਬੰਦ ਨਹੀਂ ਕਰਦਾ ਪਰ ਕਈ ਵਾਰ ਉਸਦਾ ਫਲ ਉਸ ਸਮੇਂ ਮਿਲਦਾ ਹੈ ਜਦੋਂ ਅਸੀਂ ਸਭ ਕੁਝ ਹਾਰ ਚੁੱਕੇ ਹੁੰਦੇ ਹਾਂ ਗਵਾ ਚੁੱਕੇ ਹੁੰਦੇ ਹਾਂ ਕੀ ਤੁਸੀਂ ਕਦੇ ਇਸ ਗੱਲ ਤੇ ਵਿਚਾਰ ਕੀਤਾ ਹੈ ਕਿ ਕਿਸੇ ਦੀ ਵਫਾਦਾਰੀ ਉਸ ਦੀਆਂ ਛੋਟੀਆਂ ਦਾਤਾਂ ਕਿਵੇਂ ਉਸ ਨੂੰ ਵੱਡੇ ਇਨਸਾਫ ਤੇ ਪਹੁੰਚਾ ਦਿੰਦੀਆਂ ਨੇ ਅੱਜ ਦੀ ਇਹ ਕਹਾਣੀ ਤੁਹਾਨੂੰ ਇਸ ਅਸਰਦਾਰ ਸਚਾਈ ਵੱਲ ਲੈ ਕੇ ਜਾਵੇਗੀ ਕੀ ਹੁੰਦਾ ਹੈ ਜਦੋਂ ਸਾਡਾ ਵਿਸ਼ਵਾਸ ਮਜ਼ਬੂਤ ਰਹਿੰਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਇੱਕ ਅਜਿਹੀ ਮੰਜ਼ਲ ਤੇ ਪਹੁੰਚਦੇ ਹਾਂ ਜਿੱਥੇ ਸਾਰੀ ਦੁਨੀਆ ਬਦਲ ਜਾਂਦੀ ਹੈ ਇਸ ਕਹਾਣੀ ਵਿੱਚ ਉਹੀ ਸਚਾਈ ਦਰਸਾਈ ਗਈ ਹੈ ਜੋ ਬਹੁਤ ਹੀ ਘੱਟ ਲੋਕ ਸਮਝ ਪਾਉਂਦੇ ਨੇ ਇਹ ਇੱਕ ਮੁਸਲਮਾਨ ਗਰੀਬ ਮੋਚੀ ਦੀ ਕਹਾਣੀ ਹੈ ਇੱਕ ਬੋੜ ਦੇ ਸੰਘਣੇ ਦਰਖਤ ਦੇ ਹੇਠ ਇੱਕ ਮੋਚੀ ਆਪਣਾ ਕੰਮ ਕਰਦਾ ਸੀ ਫਟੇ ਪੁਰਾਣੇ ਬੈਗ ਸਿਉਂਦਾ ਤੇ ਪੁਰਾਣੀਆਂ ਜੁੱਤੀਆਂ ਦੀ ਮਰਮਦ ਕਰਦਾ ਆਥਣ ਤੱਕ ਫਿਰ ਕਿਤੇ ਜਾ ਕੇ ਉਹਨੂੰ ਕੁਝ ਕੁ ਕਮਾਈ ਹੁੰਦੀ ਕਿ ਉਹ ਆਪਣਾ ਤੇ ਆਪਣੇ ਬੱਚਿਆਂ ਦਾ ਪੇਟ ਭਰ ਸਕੇ ਮੋਚੀ ਗਰੀਬ ਤਾਂ ਜ਼ਰੂਰ ਸੀ ਪਰ ਦਿਲ ਦਾ ਬੜਾ ਸਾਦਾ ਤੇ ਅਮੀਰ ਸੀ ਉਹ ਸਵੇਰੇ ਸਵੇਰੇ ਇੱਕ ਰੋਟੀ ਨਾਲ ਲੈ ਆਉਂਦਾ ਤੇ ਦੁਪਹਿਰੇ ਉਹੀ ਰੋਟੀ ਪਾਣੀ ਨਾਲ ਖਾ ਕੇ ਉਸ ਰੱਬ ਦਾ ਸ਼ੁਕਰ ਕਰਦਾ ਉਸੇ ਰੋਟੀ ਦਾ ਇੱਕ ਟੁਕੜਾ ਲੈ ਕੇ ਉਸ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਵੰਡ ਕੇ ਚਿੜੀਆਂ ਨੂੰ ਦਿੰਦਾ ਚਿੜੀਆਂ ਬੋਰਡ ਦੇ ਨੇੜੇ ਆ ਕੇ ਚੂੰ-ਚੂੰ ਕਰਦੀਆਂ ਰੋਟੀ ਦੇ ਉਹ ਟੁਕੜੇ ਖਾਂਦੀਆਂ ਤੇ ਫਿਰ ਉੱਡ ਜਾਂਦੀਆਂ ਆਪ ਖਾਣਾ ਖਾ ਕੇ ਤੇ ਚਿੜੀਆਂ ਨੂੰ ਖਿਲਾ ਕੇ ਉਹ ਕੁਝ ਸਮੇਂ ਲਈ ਬੋਰਡ ਹੇਠਾਂ ਆਰਾਮ ਕਰਦਾ ਤੇ ਨਮਾਜ਼ ਅਦਾ ਕਰਨ ਦੇ ਬਾਅਦ ਦੁਬਾਰਾ ਕੰਮ ਵਿੱਚ ਮਸ਼ਰੂਫ ਹੋ ਜਾਂਦਾ ਇੱਕ ਦਿਨ ਇੱਕ ਮੁਸਾਫਿਰ ਆਪਣੇ ਕੀਮਤੀ ਜੁੱਤੇ ਦੀ ਮੁਰੰਮਤ ਕਰਾਉਣ ਲਈ ਮੋਚੀ ਕੋਲ ਆਇਆ। ਉਹ ਕਿਸੇ ਨੇਕ ਆਦਮੀ ਵਾਂਗ ਲੱਗ ਰਿਹਾ ਸੀ। ਉਹਨੇ ਚਿੱਟੇ ਕੱਪੜੇ ਪਾਏ ਹੋਏ ਸੀ, ਸਿਰ ਤੇ ਚਿੱਟੀ ਟੋਪੀ ਤੇ ਹੱਥ ਵਿੱਚ ਮਾਲਾ ਵੀ ਫੜੀ ਹੋਈ ਸੀ। ਉਸ ਸਮੇਂ ਮੋਚੀ ਰੋਟੀ ਖਾ ਕੇ ਤੇ ਉਸਦੇ ਟੁਕੜੇ ਚਿੜੀਆਂ ਨੂੰ ਖਵਾ ਰਿਹਾ ਸੀ। ਮੁਸਾਫਿਰ ਨੇ ਦੇਖਿਆ ਕਿ ਰੁੱਖੀ-ਸੁੱਕੀ ਰੋਟੀ ਵਿੱਚੋਂ ਵੀ ਮੋਚੀ ਨੇ ਚਿੜੀਆਂ ਲਈ ਇੱਕ ਟੁਕੜਾ ਸੰਭਾਲਿਆ ਹੈ ਤੇ ਫਿਰ ਹੱਥ ਜੋੜ ਕੇ ਰੱਬ ਦਾ ਸ਼ੁਕਰ ਵੀ ਕੀਤਾ ਹੈ। ਮੁਸਾਫਿਰ ਨੇ ਉਸ ਨੂੰ ਕਿਹਾ, "ਮੀਆਂ ਤੁਸੀਂ ਸੁੱਕੀ ਰੋਟੀ ਖਾ ਕੇ ਵੀ ਰੱਬ ਦਾ ਸ਼ੁਕਰ ਕਰ ਰਹੇ ਹੋ ਜਦ ਕਿ ਇਸ ਦੁਨੀਆ ਵਿੱਚ ਬਹੁਤ ਸਾਰੇ ਲੋਕ ਨੇ ਜੋ ਵਧੀਆ-ਵਧੀਆ ਖਾਣੇ ਖਾ ਕੇ ਵੀ ਉਸ ਰੱਬ ਦਾ ਸ਼ੁਕਰ ਨਹੀਂ ਕਰਦੇ ਮੋਤੀ ਜਵਾਬ ਦਿੰਦੇ ਹੋਏ ਬੋਲਿਆ ਮੈਂ ਕਿਸੇ ਤੋਂ ਘੱਟ ਨਹੀਂ ਹਾਂ ਰੱਬ ਨੇ ਮੈਨੂੰ ਸਭ ਤੋਂ ਵੱਡੀ ਦੌਲਤ ਸਿਹਤ ਬਖਸ਼ੀ ਹੈ ਜੇ ਸਿਹਤ ਹੀ ਨਾ ਹੋਵੇ ਤਾਂ ਇਨਸਾਨ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਖਾ ਸਕਦਾ ਮੇਰੇ ਹੱਥ ਪੈਰ ਸਲਾਮਤ ਨੇ ਮੈਂ ਕੰਮ ਕਰ ਸਕਦਾ ਤੇ ਫਿਰ ਸਬਰ ਦੀ ਦੌਲਤ ਵੀ ਮੇਰੇ ਕੋਲ ਹੈ ਫਿਰ ਮੈਂ ਰੱਬ ਦਾ ਸ਼ੁਕਰ ਕਿਉਂ ਨਾ ਕਰਾਂ ਇਹ ਚਿੜੀਆਂ ਮੇਰੀਆਂ ਪੜੋਸੀ ਨੇ ਇਹਨਾਂ ਦਾ ਵੀ ਹੱਕ ਹੈ ਮੈਂ ਪੜੋਸੀ ਦਾ ਹੱਕ ਇੱਕ ਬੁਰਕੀ ਨਾਲ ਅਦਾ ਕਰਦਾ ਇਸ ਨਾਲ ਮੇਰਾ ਕੁਝ ਨਹੀਂ ਵਿਗੜਦਾ ਸਗੋਂ ਇਹਨਾਂ ਦੀ ਚੂੰ-ਚੂੰ ਸੁਣ ਕੇ ਮੇਰਾ ਹੌਂਸਲਾ ਹੋਰ ਵੱਧ ਜਾਂਦਾ ਹੈ ਮੁਸਾਫਿਰ ਇਹ ਸੁਣ ਕੇ ਬੜਾ ਖੁਸ਼ ਹੋਇਆ ਉਸਨੇ ਕੁਰਾਨ ਦੀਆਂ ਕੁਝ ਆਇਤਾਂ ਪੜ੍ਹੀਆਂ ਜਿਵੇਂ ਆਪਾਂ ਗੁਰਬਾਣੀ ਵਿੱਚ ਸ਼ਲੋਕ ਪੜ੍ਹਦੇ ਹਾਂ ਮੋਚੀ ਨੇ ਉਹ ਸਾਰੀਆਂ ਆਇਤਾਂ ਅਦਮ ਨਾਲ ਸੁਣੀਆਂ ਤੇ ਕਿਹਾ ਇਹਨਾਂ ਆਇਤਾਂ ਦਾ ਮਤਲਬ ਮੈਨੂੰ ਵੀ ਸਮਝਾ ਦਿਓ ਮੁਸਾਫਿਰ ਨੇ ਕਿਹਾ ਇਹਨਾਂ ਆਇਤਾਂ ਦਾ ਮਤਲਬ ਇਹ ਹੈ ਕਿ ਹੈ ਅੱਲਾ ਬਾਦਸ਼ਾਹੀ ਦਾ ਮਾਲਕ ਤੂੰ ਹੀ ਹੈ ਜਿਸ ਨੂੰ ਚਾਹੇ ਬਾਦਸ਼ਾਹੀ ਦੇਵੇਂ ਤੇ ਜਿਸ ਨੂੰ ਚਾਹੇ ਇੱਜ਼ਤ ਦੇਵੇਂ ਜਿਹਨੂੰ ਚਾਹੇ ਬੇਇੱਜ਼ਤੀ ਦੇਵੇਂ ਤੇਰੇ ਹੀ ਹੱਥ ਵਿੱਚ ਭਲਾਈ ਹੈ ਬੇਸ਼ੱਕ ਤੂੰ ਹਰ ਚੀਜ਼ ਤੇ ਕਾਦਰ ਹੈ ਮੋਚੀ ਨੇ ਮੁਸਾਫਰ ਦਾ ਜੁੱਤਾ ਮਰਮਤ ਕਰਦਿਆਂ ਕਿਹਾ ਕਿ ਬਾਬਾ ਮੈਂ ਤੁਹਾਡੇ ਕੋਲੋਂ ਮਜ਼ਦੂਰੀ ਨਹੀਂ ਲਵਾਂਗਾ ਤੁਸੀਂ ਮੈਨੂੰ ਕੁਝ ਆਇਤਾਂ ਯਾਦ ਕਰਵਾ ਦਿਓ ਤਾਂ ਕਿ ਮੈਂ ਉਹ ਜ਼ੁਬਾਨੀ ਪੜਦਾ ਰਹਾ ਮੁਸਾਫਰ ਨੇ ਮੋਚੀ ਨੂੰ ਉਹ ਆਇਤ ਯਾਦ ਕਰਾਈ ਤੇ ਸਲਾਮ ਕਰਕੇ ਚਲਾ ਗਿਆ ਉਹ ਮੁਸਾਫਿਰ ਬੜਾ ਖੁਸ਼ ਹੋ ਰਿਹਾ ਸੀ ਇਹ ਸੋਚ ਕੇ ਕਿ ਅੱਜ ਉਸਨੇ ਬਹੁਤ ਵਧੀਆ ਸੌਦਾ ਕੀਤਾ ਹੈ ਖੈਰ ਮੋਚੀ ਉਹ ਆਇਤ ਲਗਾਤਾਰ ਪੜਦਾ ਰਿਹਾ ਜਿਸ ਨਾਲ ਉਸਦਾ ਪਿਆਰ ਜਾ ਪੈ ਗਿਆ ਉਹ ਆਇਤ ਹਰ ਵੇਲੇ ਉਹਦੀ ਜ਼ੁਬਾਨ ਤੇ ਰਹਿੰਦੀ ਜਦੋਂ ਵੀ ਉਹ ਚਿੜੀਆਂ ਦੀ ਚੂੰ-ਚੂੰ ਸੁਣਦਾ ਉਹ ਹੱਸ ਕੇ ਕਹਿੰਦਾ ਵਾਹ ਬਈ ਵਾਹ ਤੁਹਾਨੂੰ ਵੀ ਆਇਤ ਯਾਦ ਹੋ ਗਈ ਇਸੇ ਤਰ੍ਹਾਂ ਕਈ ਦਿਨ ਲੰਘ ਗਏ ਤੇ ਅਚਾਨਕ ਮੋਚੀ ਉੱਪਰ ਇੱਕ ਮੁਸੀਬਤ ਆਣ ਪਈ ਕਾਫੀ ਦਿਨਾਂ ਤੋਂ ਕੋਈ ਵੀ ਜੁੱਤਾ ਮੁਰੰਮਤ ਲਈ ਨਹੀਂ ਆਇਆ ਕੋਈ ਗਾਹਕ ਨਹੀਂ ਆਇਆ ਮੋਚੀ ਦੇ ਕੋਲ ਕੁਝ ਕੁ ਪੈਸੇ ਬਚੇ ਸੀ ਉਹਨਾਂ ਦਾ ਉਹ ਆਟਾ ਲੈ ਆਇਆ ਕੁਝ ਦਿਨਾਂ ਲਈ ਖਾਣੇ ਦਾ ਇੰਤਜ਼ਾਮ ਹੋ ਗਿਆ ਪਰ ਕੰਮ ਅਜੇ ਵੀ ਉਹਦੇ ਕੋਲ ਨਹੀਂ ਆਇਆ ਸੀ ਆਟਾ ਵੀ ਖਤਮ ਹੋ ਗਿਆ ਸੀ ਤੇ ਚਿੜੀਆਂ ਵੀ ਰੋਟੀ ਦੀ ਉਡੀਕ ਕਰਦੀਆਂ ਕਰਦੀਆਂ ਵਾਪਸ ਚਲੀਆਂ ਗਈਆਂ ਮੋਚੀ ਨੇ ਕਈ ਵਾਰ ਉੱਠ ਕੇ ਸਿਰਫ ਪਾਣੀ ਪੀਤਾ ਉਸ ਨੂੰ ਭੁੱਖ ਲੱਗ ਰਹੀ ਸੀ ਤੇ ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਵੀ ਫਿਕਰ ਸੀ ਫਿਰ ਸ਼ਾਮ ਨੂੰ ਥੱਕ ਹਾਰ ਕੇ ਘਰ ਵਾਪਸ ਆਇਆ ਘਰ ਵਿੱਚ ਕੋਈ ਅਨਾਜ ਨਹੀਂ ਸੀ ਸਾਰੇ ਜਾਨੇ ਭੁੱਖੇ ਪੇਟ ਸੌ ਗਏ ਇਸ ਹਾਲਤ ਵਿੱਚ ਦੋ ਦਿਨ ਹੋਰ ਲੰਘ ਗਏ ਪਾਣੀ ਤੋਂ ਇਲਾਵਾ ਕੁਝ ਵੀ ਉਹਨਾਂ ਦੇ ਪੇਟ ਵਿੱਚ ਨਹੀਂ ਗਿਆ ਸੀ ਸਾਰੇ ਜੀਵ ਭੁੱਖ ਨਾਲ ਢਟਾਲ ਹੋ ਗਏ ਘਰ ਦੇ ਵਿੱਚ ਕੋਈ ਐਸੀ ਚੀਜ਼ ਵੀ ਨਹੀਂ ਸੀ ਜਿਹਨੂੰ ਵੇਚ ਕੇ ਕੁਝ ਆਟਾ ਜਾਂ ਖਾਣ ਦੀ ਕੋਈ ਚੀਜ਼ ਲਿਆ ਸਕਣ ਮੋਚੀ ਦੀ ਪਤਨੀ ਰੋਣ ਲੱਗੀ ਤੇ ਬੋਲੀ ਕਿ ਸਾਡੇ ਮਾਸੂਮ ਬੱਚੇ ਮਰ ਜਾਣਗੇ ਚਾਰ ਦਿਨ ਹੋ ਗਏ ਇਹਨਾਂ ਦੇ ਪੇਟ ਵਿੱਚ ਇੱਕ ਵੀ ਦਾਣਾ ਨਹੀਂ ਗਿਆ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ ਉਸਨੇ ਮੋਚੀ ਨੂੰ ਕਿਹਾ ਕਿ ਸਾਹਮਣੇ ਵਾਲੇ ਘਰ ਜਾਓ ਉੱਥੇ ਅੱਜ ਦਾਵਤ ਹੈ ਬਾਰ ਹਲਵਾਈ ਲੱਗੇ ਹੋਏ ਨੇ ਖਾਣਾ ਬਣ ਰਿਹਾ ਹੈ ਤੂੰ ਪੜੋਸੀ ਤੋਂ ਕੁਝ ਖਾਣਾ ਜਾਂ ਪੈਸੇ ਮੰਗ ਕੇ ਲਿਆ ਤਾਂ ਜੋ ਇਹਨਾਂ ਬੱਚਿਆਂ ਦਾ ਪੇਟ ਭਰ ਜਾਵੇ ਮੋਚੀ ਉਦਾਸ ਬੈਠਾ ਸੀ ਉਸਨੇ ਕਿਹਾ ਕਿ ਸਾਡਾ ਸਾਹਮਣੇ ਵਾਲਾ ਪੜੋਸੀ ਬਹੁਤ ਕਮੰਡੀ ਹੈ ਮੈਂ ਕਿਸੇ ਦਾ एहसान ਨਹੀਂ ਲੈਣਾ ਚਾਹੁੰਦਾ ਪਰ ਇਹਨਾਂ ਬੱਚਿਆਂ ਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾ ਰਹੀ ਮੈਨੂੰ ਉਹਦੇ ਤੋਂ ਕੋਈ ਉਮੀਦ ਤਾਂ ਨਹੀਂ ਪਰ ਜੇ ਤੂੰ ਕਹਿੰਨੀ ਹੈ ਤਾਂ ਮੈਂ ਚਲਾ ਜਾਂਦਾ ਵਾਂ ਸ਼ਾਇਦ ਰੱਬ ਉਹਦੇ ਦਿਲ ਵਿੱਚ ਰਹਿਮ ਪੈਦਾ ਕਰ ਦੇਵੇ ਮੋਚੀ ਆਪਣੇ ਪੜੋਸੀ ਕੋਲ ਗਿਆ ਤੇ ਉਸ ਨੂੰ ਸਲਾਮ ਕੀਤਾ ਫਿਰ ਬੋਲਿਆ ਚਾਰ ਦਿਨ ਦੀ ਭੁੱਖ ਨੇ ਮੈਨੂੰ ਮਜਬੂਰ ਕਰ ਦਿੱਤਾ ਹੈ ਕਿ ਮੈਂ ਆਪਣੇ ਬੱਚਿਆਂ ਲਈ ਤੁਹਾਡੇ ਕੋਲੋਂ ਖਾਣਾ ਮੰਗਣ ਆਇਆ ਹੁਣ ਜਾਂ ਤਾਂ ਮੈਨੂੰ ਕੁਝ ਪੈਸੇ ਹੀ ਉਧਾਰ ਦੇ ਦਿਓ ਜਦੋਂ ਵੀ ਮੇਰੇ ਕੋਲ ਪੈਸਿਆਂ ਦਾ ਇੰਤਜ਼ਾਮ ਹੋਵੇਗਾ ਮੈਂ ਤੁਹਾਨੂੰ ਵਾਪਸ ਕਰ ਦੇਵਾਂਗਾ ਬੱਚਿਆਂ ਦੀ ਹਾਲਤ ਮੇਰੇ ਤੋਂ ਦੇਖੇ ਨਹੀਂ ਜਾ ਰਹੀ ਜੇ ਤੁਹਾਨੂੰ ਯਕੀਨ ਨਾ ਆਵੇ ਤਾਂ ਤੁਸੀਂ ਮੇਰੇ ਘਰ ਆ ਕੇ ਵੇਖ ਸਕਦੇ ਹੋ ਜਿਕਰ ਅੱਜ ਵੀ ਉਹਨਾਂ ਨੂੰ ਖਾਣ ਨੂੰ ਕੁਝ ਨਾ ਮਿਲਿਆ ਤਾਉ ਮਰ ਜਾਣਗੇ ਪੜੋਸੀ ਹੰਕਾਰ ਵਿੱਚ ਹੱਸਦਾ ਹੋਇਆ ਬੋਲਿਆ ਤੂੰ ਤਾਂ ਬੜਾ ਚਲਾਕ ਐ ਘਰ ਦੇ ਬਾਹਰ ਹਲਵਾਈ ਲੱਗੇ ਦੇਖ ਕੇ ਸੋਚਦਾ ਹੋਣਾ ਕਿ ਮੰਗ ਕੇ ਖਾ ਲੈਂਦੇ ਆ ਮਿਹਨਤ ਕਰਕੇ ਪੈਸੇ ਕਮਾਉਣ ਵਿੱਚ ਤੁਹਾਨੂੰ ਮੁਸ਼ਕਲ ਹੋ ਜਾਂਦੀ ਹੈ ਮੈਨੂੰ ਵੇਖ ਮੈਂ ਬੜੀ ਮਿਹਨਤ ਕੀਤੀ ਐ ਫਿਰ ਕਿਤੇ ਜਾ ਕੇ ਇੱਕ ਘਰ ਬਣਿਆ ਐ ਮੈਂ ਤੇਰੇ ਵਰਗੇ ਮੁਫਤ ਖੋਰ ਉੱਪਰ ਪੈਸਾ ਕਿਉਂ ਖਰਾਬ ਕਰਾਂ ਜਾ ਇਥੋਂ ਤੁਰਦਾ ਲੱਗ ਮੋਚੀ ਵਿਚਾਰਾ ਚੁੱਪਚਾਪ ਖੜਾ ਰਿਹਾ ਪੜੋਸੀ ਨੇ ਆਪਣੇ ਨੌਕਰ ਨੂੰ ਆਵਾਜ਼ ਦਿੱਤੀ ਕਿ ਇਸ ਨੂੰ ਧੱਕਾ ਦੇ ਕੇ ਮੇਰੇ ਘਰ ਵਿੱਚੋਂ ਬਾਹਰ ਕੱਢੋ ਦੋ ਤਿੰਨ ਨੌਕਰ ਦੌੜਦੇ ਹੋਏ ਆਏ ਤੇ ਮੋਚੀ ਨੂੰ ਧੱਕਾ ਮਾਰ ਕੇ ਘਰ ਚੋਂ ਬਾਹਰ ਕੱਢ ਦਿੱਤਾ ਮੋਚੀ ਵਿਚਾਰਾ ਜਿਸ ਵਿੱਚ ਹੁਨਰ ਤਾਂ ਸੀ ਪਰ ਤਾਕਤ ਨਹੀਂ ਸੀ ਧੱਕਾ ਲੱਗਣ ਤੇ ਜ਼ਮੀਨ ਤੇ ਡਿੱਗ ਪਿਆ ਉਸ ਦਾ ਮੱਥਾ ਥੱਲੇ ਪਏ ਪੱਥਰ ਨਾਲ ਟਕਰਾਇਆ ਜਿਸ ਨਾਲ ਉਹਦੇ ਮੱਥੇ ਵਿੱਚੋਂ ਲਹੂ ਵਹਿਣ ਲੱਗ ਪਿਆ ਖੈਰ ਜਿਵੇਂ ਤਿਵੇਂ ਉਹ ਥੱਲੇੋਂ ਉੱਠਿਆ ਮੱਥੇ ਤੇ ਹੱਥ ਰੱਖਿਆ ਤੇ ਮਸਜਿਦਵਾਲ ਨੂੰ ਤੁਰ ਪਿਆ ਇਸ ਹਾਲਤ ਵਿੱਚ ਘਰ ਜਾਣ ਦੀ ਹਿੰਮਤ ਉਹਦੇ ਅੰਦਰ ਨਹੀਂ ਸੀ ਕਿਉਂਕਿ ਬੱਚੇ ਖਾਣ ਦੀ ਆਸ ਲਗਾਈ ਬੈਠੇ ਸੀ ਬਾਪ ਦਾ ਇੰਤਜ਼ਾਰ ਕਰ ਰਹੇ ਸੀ ਮਸਜਿਦ ਵਿੱਚ ਜਾ ਕੇ ਸਭ ਤੋਂ ਪਹਿਲਾਂ ਮੋਚੀ ਨੇ ਆਪਣੇ ਕੱਪੜੇ ਝਾੜੇ ਜ਼ਖਮ ਸਾਫ਼ ਕੀਤਾ ਤੇ ਨਮਾਜ਼ ਪੜਨ ਲੱਗ ਪਿਆ ਨਮਾਜ਼ ਅਦਾ ਕਰਨ ਦੇ ਬਾਅਦ ਉਹ ਰੱਬ ਦੇ ਸਾਹਮਣੇ ਰੋ ਰੋ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣ ਲੱਗ ਪਿਆ ਰੋਂਦਿਆਂ ਰੋਂਦਿਆਂ ਉਹ ਕਹਿਣ ਲੱਗਾ हे ਅੱਲਾ ਬਾਦਸ਼ਾਹੀ ਦਾ ਮਾਲਕ ਤੂੰ ਹੀ ਹੈ ਤੂੰ ਜਿਹਨੂੰ ਚਾਹੇ ਇੱਜ਼ਤ ਬਖਸ਼ਦਾ ਹੈ ਤੂੰ ਜਿੰਨੂੰ ਚਾਹੇ ਜ਼ਿਲਤ ਦਿੰਦਾ ਹੈ ਤੂੰ ਹਰ ਚੀਜ਼ ਤੇ ਕਾਦਰ ਹੈ ਮੋਚੀ ਰੋ ਰਿਹਾ ਸੀ ਤੇ ਉਹੀ ਗੱਲ ਦੁਬਾਰਾ ਦੁਬਾਰਾ ਬੋਲਦਾ ਜਾ ਰਿਹਾ ਸੀ ਐਨੇ ਵਿੱਚ ਮਸਜਿਦ ਵਿੱਚ ਇੱਕ ਆਦਮੀ ਆਇਆ ਉਸਨੇ ਮੋਚੀ ਦੀ ਜ਼ੁਬਾਨ ਤੋਂ ਇਹ ਲਫ਼ਜ਼ ਸੁਣੇ ਤੇ ਉਹਦੇ ਦਿਲ ਤੇ ਬਹੁਤ ਗਹਿਰਾ ਅਸਰ ਹੋਇਆ ਉਹ ਵੀ ਉੱਥੇ ਨਮਾਜ਼ ਪੜਨ ਲੱਗ ਪਿਆ ਨਮਾਜ਼ ਪੜ ਕੇ ਉਸਨੇ ਮੋਚੀ ਨੂੰ ਸਲਾਮ ਕੀਤਾ ਤੇ ਕਿਹਾ ਕਿ ਮੈਂ ਇੱਕ ਵਪਾਰੀ ਆਂ ਤੇ ਇਸ ਸ਼ਹਿਰ ਵਿੱਚ ਆਪਣਾ ਸਮਾਨ ਲੈ ਕੇ ਆਇਆ ਹਾਂ ਪਰ ਜਦੋਂ ਮੈਂ ਆਇਆ ਤਾਂ ਮੇਰੇ ਸਾਥੀ ਦੀ ਮੌਤ ਹੋ ਗਈ। ਹੁਣ ਮੈਨੂੰ ਇੱਕ ਨਵਾਂ ਮੁਲਾਜ਼ਮ ਚਾਹੀਦਾ ਹੈ। ਤੂੰ ਵੀ ਅੱਲਾ ਦੇ ਘਰ ਵਿੱਚ ਐ ਤੇ ਮੈਂ ਵੀ। ਜੇ ਤੂੰ ਮੇਰੇ ਨਾਲ ਕੰਮ ਕਰੇਂਗਾ ਤਾਂ ਮੈਂ ਤੇਰਾ ਪੂਰਾ ਹੱਕ ਦੇਵਾਂਗਾ। ਪਰ ਤੂੰ ਵਾਅਦਾ ਕਰ ਕਿ ਇਮਾਨਦਾਰੀ ਨਾਲ ਕੰਮ ਕਰੇਂਗਾ। ਮੋਚੀ ਨੇ ਰੱਬ ਦਾ ਸ਼ੁਕਰਾਨਾ ਕੀਤਾ ਕਿਉਂਕਿ ਰੱਬ ਨੇ ਉਹਦੀ ਦੁਆ ਸੁਣ ਲਈ ਸੀ। ਫਿਰ ਉਸ ਆਦਮੀ ਨੇ ਮੋਚੀ ਨੂੰ ਕੁਝ ਰਕਮ ਦਿੱਤੀ। ਮੋਚੀ ਨੇ ਉਹਨਾਂ ਪੈਸਿਆਂ ਨਾਲ ਕੁਝ ਖਾਣਾ ਖਰੀਦਿਆ ਤੇ ਘਰ ਲੈ ਗਿਆ। ਸਭ ਨੇ ਮਿਲ ਕੇ ਖਾਣਾ ਖਾਧਾ। ਮੋਚੀ ਨੇ ਵਪਾਰੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਥੋੜੇ ਹੀ ਸਮੇਂ ਵਿੱਚ ਉਸ ਦੇ ਕੋਲ ਕਾਫੀ ਸਾਰੇ ਪੈਸੇ ਹੋ ਗਏ। ਫਿਰ ਜਦ ਵਪਾਰੀ ਆਪਣੇ ਸ਼ਹਿਰ ਵਾਪਸ ਗਿਆ ਤਾਂ ਮੋਚੀ ਨੇ ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ ਕਿਉਂਕਿ ਉਸ ਕਾਰੋਬਾਰ ਦੀ ਉਸ ਨੂੰ ਸਮਝ ਆ ਗਈ ਸੀ। ਰੱਬ ਨੇ ਉਹਦੇ ਕਾਰੋਬਾਰ ਵਿੱਚ ਬਰਕਤ ਪਾ ਦਿੱਤੀ ਤੇ ਉਹ ਮੋਚੀ ਕੁਝ ਹੀ ਸਮੇਂ ਵਿੱਚ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ। ਉਸ ਨੇ ਇੱਕ ਸੋਹਣਾ ਜਿਹਾ ਘਰ ਬਣਾਇਆ ਤੇ ਜਿਹੜੀ ਕੁਰਾਨ ਦੀ ਆਇਤ ਉਹ ਹਰ ਵੇਲੇ ਪੜ੍ਹਦਾ ਰਹਿੰਦਾ ਸੀ। ਉਸ ਦੀ ਲਿਖਤ ਇੱਕ ਪੱਥਰ ਤੇ ਲਿਖਾ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਲਗਵਾ ਦਿੱਤੀ। ਹੁਣ ਉਸ ਦੇ ਘਰ ਵਿੱਚ ਕਈ ਨੌਕਰ ਕੰਮ ਕਰਦੇ ਸੀ। ਰਸੋਈ ਵਿੱਚ ਬਹੁਤ ਸਾਰਾ ਖਾਣਾ ਪੱਕਦਾ ਸੀ। ਜੋ ਵੀ ਗਰੀਬ ਗੁਰਬਾ ਉਹਦੇ ਘਰ ਆਉਂਦਾ, ਮੋਚੀ ਉਸ ਨੂੰ ਇੱਜ਼ਤ ਨਾਲ ਬਿਠਾਉਂਦਾ, ਖਾਣਾ ਖਿਲਾਉਂਦਾ ਤੇ ਉਹਦੀ ਮਦਦ ਕਰਦਾ। ਬੋਰਡ ਦੇ ਦਰਖਤ ਤੇ ਰਹਿਣ ਵਾਲੀਆਂ ਚਿੜੀਆਂ ਨੂੰ ਉਹ ਅੱਜ ਵੀ ਨਹੀਂ ਭੁੱਲਿਆ ਸੀ। ਉਹ ਹਰ ਰੋਜ਼ ਉਹਨਾਂ ਨੂੰ ਰੋਟੀ ਚੂਰ ਕੇ ਪਾਉਂਦਾ। ਫਿਰ ਇੱਕ ਵਾਰੀ ਸਰਦੀ ਦਾ ਮੌਸਮ ਸੀ ਤੇ ਇੱਕ ਬੁੱਢਾ ਆਦਮੀ ਠੰਡ ਦੇ ਕਾਰਨ ਬਾਹਰ ਕੰਬਦਾ ਹੋਇਆ ਉਹਦੇ ਦਰਵਾਜ਼ੇ ਤੇ ਆਇਆ ਮੋਤੀ ਦਾ ਨੌਕਰ ਉਸਨੂੰ ਅੰਦਰ ਲੈ ਆਇਆ ਉਸਨੂੰ ਨਵੇਂ ਕੱਪੜੇ ਦਿੱਤੇ ਤੇ ਰਸੋਈ ਵਿੱਚ ਜਾ ਕੇ ਗਰਮ-ਗਰਮ ਖਾਣਾ ਖਵਾਇਆ ਉਸ ਆਦਮੀ ਦੀ ਹਾਲਤ ਵੇਖ ਕੇ ਉਹ ਨੌਕਰ ਰੋਣ ਲੱਗ ਪਿਆ ਇਤਫਾਕ ਨਾਲ ਮੋਤੀ ਜਾਗਦਾ ਸੀ ਉਸਨੇ ਨੌਕਰ ਨੂੰ ਰੋਂਦੇ ਦੇਖ ਕੇ ਪੁੱਛਿਆ ਕਿ ਕੀ ਗੱਲ ਹੈ ਤੂੰ ਰੋ ਕਿਉਂ ਰਿਹਾ ਹੈ ਨੌਕਰ ਨੇ ਕਿਹਾ ਹਜ਼ੂਰ ਜੋ ਕੁਰਾਨ ਦੀ ਆਇਤ ਤੁਹਾਡੇ ਦਰਵਾਜ਼ੇ ਤੇ ਲਿਖੀ ਹੈ ਉਹਦਾ ਮਤਲਬ ਅੱਜ ਮੈਨੂੰ ਸਮਝ ਆਇਆ ਇਹ ਬੁੱਢਾ ਜੋ ਹੁਣੇ-ਹੁਣੇ ਕੰਬਦਾ ਹੋਇਆ ਇੱਥੇ ਆਇਆ ਹੈ। ਕਈ ਸਾਲ ਪਹਿਲਾਂ ਬਹੁਤ ਅਮੀਰ ਆਦਮੀ ਸੀ। ਉਸਦੇ ਕੋਲ ਬਹੁਤ ਦੌਲਤ ਸੀ ਪਰ ਉਹ ਹਮੇਸ਼ਾ ਗਰੀਬ ਲੋਕਾਂ ਨੂੰ ਬੇਫਕੂਫ ਸਮਝਦਾ ਸੀ ਤੇ ਕਦੇ ਵੀ ਕਿਸੇ ਨੂੰ ਖਰਾਤ ਨਹੀਂ ਦਿੰਦਾ ਸੀ। ਅੱਜ ਉਸ ਰੱਬ ਨੇ ਇਸ ਨੂੰ ਇਹ ਹਾਲਤ ਵਿੱਚ ਬਣਾ ਕੇ ਭੇਜਿਆ ਹੈ। ਮੋਚੀ ਇਹ ਸੁਣ ਕੇ ਕਹਿੰਦਾ ਹੈ ਕਿ ਅਸਲ ਵਿੱਚ ਰੱਬ ਹਰ ਚੀਜ਼ ਦੇ ਕਾਦਰ ਹੈ। ਇੱਜ਼ਤ ਤੇ ਬੇਇੱਜ਼ਤੀ ਉਸਦੇ ਹੀ ਹੱਥ ਵਿੱਚ ਹੈ। ਫਿਰ ਜਦੋਂ ਮੋਚੀ ਦੂਸਰੇ ਕਮਰੇ ਵਿੱਚ ਗਿਆ ਤਾਂ ਉਸਨੇ ਦੇਖਿਆ ਕਿ ਇਹ ਤਾਂ ਉਸ ਦਾ ਉਹੀ ਪੁਰਾਣਾ ਹੰਕਾਰੀ ਪड़ोसी ਬੈਠਾ ਹੈ ਜਿਸ ਨੇ ਕਈ ਸਾਲ ਪਹਿਲਾਂ ਉਹਨੂੰ ਧੱਕੇ ਦੇ ਕੇ ਘਰੋਂ ਕੱਢਿਆ ਸੀ ਮੋਚੀ ਨੇ ਉਸ ਨੂੰ ਸਲਾਮ ਕੀਤਾ ਤੇ ਕਿਹਾ ਕਿ ਮੈਂ ਉਹੀ ਗਰੀਬ ਮੋਚੀ ਆ ਜੋ ਕਈ ਸਾਲ ਪਹਿਲਾਂ ਤੇਰਾ ਪड़ोसी ਸੀ ਇੱਕ ਵਾਰ ਕਈ ਦਿਨਾਂ ਦੀ ਭੁੱਖ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ ਕਿ ਮੈਂ ਤੇਰੇ ਦਰ ਤੇ ਮਦਦ ਮੰਗਣ ਲਈ ਆਇਆ ਉਸ ਵੇਲੇ ਤੂੰ ਮੈਨੂੰ ਧੱਕਾ ਦੇ ਕੇ ਘਰੋਂ ਬਾਹਰ ਕੱਢਿਆ ਸੀ ਉਸ ਦਿਨ ਜੋ ਮੇਰੇ ਮੱਥੇ ਤੇ ਝੋਟ ਲੱਗੀ ਸੀ ਉਸ ਦਾ ਨਿਸ਼ਾਨ ਅੱਜ ਵੀ ਹੈ ਪड़ोसी ਨੇ मोची ਨੂੰ ਪਛਾਣ ਲਿਆ ਤੇ ਰੋਂ ਲੱਗ ਪਿਆ ਰੋਂਦੇ ਰੋਂਦੇ ਉਹ ਬੋਲਿਆ ਰੱਬ ਨੇ ਮੈਨੂੰ ਸਜ਼ਾ ਦਿੱਤੀ ਹੈ ਮੇਰਾ ਸਾਰਾ ਕਾਰੋਬਾਰ ਤਬਾਹ ਹੋ ਗਿਆ ਮੇਰੀ ਪਤਨੀ ਵੀ ਮਰ ਗਈ ਤੇ ਮੇਰੇ ਬੱਚੇ ਅਵਾਰਾਗਰਦੀ ਤੇ ਹੋ ਗਏ ਮੈਂ ਖੁਦ ਬਿਮਾਰ ਹੋ ਗਿਆ ਵਾਂ ਮੇਰਾ ਘਰ ਵੀ ਵਿਕ ਗਿਆ ਹੈ ਹੁਣ ਮੇਰੇ ਕੋਲ ਨਾ ਤਾਂ ਸਿਰ ਤੇ ਛੱਤ ਹੈ ਤੇ ਨਾ ਹੀ ਕੋਈ ਆਸਰਾ ਇਹ ਸੱਚ ਹੈ ਕਿ ਜਿਹੜਾ ਵੀ ਦੌਲਤ ਦਾ ਗਰੂਰ ਕਰਦਾ ਹੈ ਉਸਦਾ ਅੰਜਾਮ ਹਮੇਸ਼ਾ ਬੁਰਾ ਹੁੰਦਾ ਹੈ ਉਹ ਰੱਬ ਜਿਸ ਨੂੰ ਚਾਹੇ ਇੱਜ਼ਤ ਬਖਸ਼ਦਾ ਹੈ ਤੇ ਜਿਸ ਨੂੰ ਚਾਹੇ ਜ਼ਿਲਤ ਦਿੰਦਾ ਹੈ। ਮੋਚੀ ਨੇ ਕਿਹਾ ਹਾਂ ਹਰ ਚੀਜ਼ ਰੱਬ ਦੇ ਹੱਥ ਵਿੱਚ ਹੈ ਤੇ ਰੱਬ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਤੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਪੈਸਾ ਕੀ ਹੈ? ਇਹ ਤਾਂ ਆਉਣ ਜਾਣ ਵਾਲੀ ਚੀਜ਼ ਹੈ। ਇਹਦੇ ਤੇ غرور ਕਰਨਾ ਚੰਗੀ ਗੱਲ ਨਹੀਂ ਹੁੰਦੀ। ਪਰ ਹੁਣ ਤੈਨੂੰ ਬਹੁਤ ਸਜ਼ਾ ਮਿਲ ਚੁੱਕੀ ਹੈ। ਸੱਚੇ ਦਿਲ ਨਾਲ ਰੱਬ ਤੋਂ ਮਾਫੀ ਮੰਗ ਲੈ। ਉਹ ਬੜਾ ਰਹਿਮਦਿਲ ਹੈ। ਉਹ ਜ਼ਰੂਰ ਤੇਰੀ ਮਾਫੀ ਕਬੂਲ ਕਰੇਗਾ। ਮੈਂ ਤੈਨੂੰ ਕੁਝ ਰਕਮ ਦੇ ਰਿਹਾ। ਐਸ ਨਾਲ ਤੂੰ ਦੁਬਾਰਾ ਕੰਮ ਸ਼ੁਰੂ ਕਰ ਲੈ ਰੱਬ ਤੇਰੀ ਮਦਦ ਜ਼ਰੂਰ ਕਰੇਗਾ ਕਿਉਂਕਿ ਬੇਸ਼ੱਕ ਰੱਬ ਹਰ ਚੀਜ਼ ਤੇ ਕਾਦਰ ਹੈ ਸੋ ਦੋਸਤੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਦੌਲਤ ਸਿਰਫ ਪੈਸਾ ਨਹੀਂ ਸਗੋਂ ਸਾਡੇ ਸੱਚੇ ਸੰਸਕਾਰ ਦਰਿਆ ਦੇ ਲਈ ਤੇ ਵਿਸ਼ਵਾਸ ਹੈ ਮੋਚੀ ਨੇ ਆਪਣੀ ਸਾਦਗੀ ਤੇ ਵਿਸ਼ਵਾਸ ਨਾਲ ਜੋ दिली ਤਸੱਲੀ ਪਾਈ ਉਹ ਕਿਸੇ ਸੌਖੀ ਮਿਹਨਤ ਨਾਲ ਨਹੀਂ ਮਿਲਦੀ ਜਦੋਂ ਅਸੀਂ ਸਬਰ ਨਾਲ ਕਿਸੇ ਦੀ ਮਦਦ ਕਰਦੇ ਹਾਂ ਜਾਂ ਕਿਸੇ ਦੀਆਂ ਛੋਟੀਆਂ-ਛੋਟੀਆਂ ਦਾਤਾਂ ਨੂੰ ਸਮਰਪਿਤ ਕਰਦੇ ਆਂ ਤਾਂ ਰੱਬ ਉਸ ਦਾ ਫਾਲ ਜ਼ਰੂਰ ਦਿੰਦਾ ਹੈ। ਦੌਲਤ, ਇੱਜ਼ਤ ਤੇ ਬੇਇੱਜ਼ਤੀ ਸਿਰਫ ਉਹਦੇ ਹੱਥ ਵਿੱਚ ਹੈ। ਜਿਸ ਉੱਪਰ ਕਦੇ ਵੀ غرੂਰ ਨਹੀਂ ਕਰਨਾ ਚਾਹੀਦਾ। ਇੱਕ ਕਹਾਣੀ ਸਾਨੂੰ ਦੱਸਦੀ ਹੈ ਕਿ ਜਿਹੜੇ ਲੋਕ ਆਪਣੇ ਹੰਕਾਰ ਵਿੱਚ ਜੀਵਨ ਗੁਜ਼ਾਰਦੇ ਨੇ ਉਹ ਅੰਤ ਵਿੱਚ ਹਮੇਸ਼ਾ ਸ਼ਰਮਿੰਦਗੀ ਦਾ ਸਾਹਮਣਾ ਕਰਦੇ ਨੇ ਤੇ ਦੂਜੇ ਪਾਸੇ ਜਿਹੜੇ ਇਨਸਾਨ ਨਿਮਰਤਾ ਨਾਲ ਰਹਿੰਦੇ ਨੇ ਉਹਨਾਂ ਨੂੰ ਰੱਬ ਅਮੀਰੀ ਤੇ ਇੱਜ਼ਤ ਨਾਲ ਨਿਵਾਜ਼ਦਾ ਹੈ। ਸੋ ਦੋਸਤੋ ਉਮੀਦ ਕਰਦੇ ਆਂ ਕੀ ਆਦ ਦੀਏ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤਦ ਤੱਕ ਆਪਣਾ ਖਿਆਲ ਰੱਖੋ ਸ਼ੁਕਰੀਆ